ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਹੈ ਇੱਕ ਪਤੀ ਪਤਨੀ ਦੀ। ਕੈਨੇਡਾ ਵਿੱਚ ਇੱਕ ਬਿਊਟੀ ਪ੍ਰੋਡਕਟ ਦੀ ਕੰਪਨੀ ਵਿੱਚ ਹਰਮਨ ਕੰਮ ਕਰਦਾ ਸੀ। ਹਰਮਨ ਆਪਣੇ ਦੇਸ਼ ਆਪਣੇ ਘਰ ਪਹੁੰਚ ਕੇ ਬਹੁਤ ਖੁਸ਼ ਸੀ। ਏਅਰਪੋਰਟ ਤੋਂ ਉਤਰਦੇ ਹੀ ਹਰਮਨ ਦੀ ਨਜ਼ਰ ਆਪਣੇ ਪਰਿਵਾਰ ਨੂੰ ਲੱਭਣ ਲੱਗੀ। ਜਲਦੀ ਹੀ ਉਸ ਨੂੰ ਆਪਣੇ ਮਾਤਾ-ਪਿਤਾ, ਭਰਾ, ਭਾਬੀ, ਭੈਣ ਤੇ ਉਸ ਦੀ 3 ਸਾਲਾਂ ਦੀ ਬੱਚੀ ਏਅਰਪੋਰਟ ਤੇ ਨਜ਼ਰ ਆਈ। ਪਰ ਉਸ ਦੀ ਨਜ਼ਰ ਕੀਰਤ ਨੂੰ ਲੱਭ ਰਹੀ ਸੀ। ਉਹ ਸੋਚਣ ਲੱਗਾ ਕਿ ਕੀਰਤ ਮੈਨੂੰ ਮਿਲਣ ਕਿਉਂ ਨਹੀਂ ਆਈ। ਹਰਮਨ ਸਾਰਿਆਂ ਨੂੰ ਏਅਰਪੋਰਟ ਤੇ ਖੁਸ਼ੀ-ਖੁਸ਼ੀ ਮਿਲਿਆ। ਫਿਰ ਉਸਨੇ ਕੀਰਤ ਬਾਰੇ ਪੁੱਛਿਆ ਤਾਂ ਉਸ ਦੀ ਭੈਣ ਨੇ ਕਿਹਾ, ਵੀਰੇ ਉਹ ਤਾਂ ਘਰੇ ਹੈ, ਤੁਹਾਡੇ ਲਈ ਖਾਣਾ ਬਣਾ ਰਹੀ ਹੈ। ਅੱਜ ਤੁਹਾਡੇ ਆਉਣ ਦੀ ਖੁਸ਼ੀ ਵਿੱਚ ਉਹ ਕੰਮ ਕਰਨ ਲੱਗੀ, ਪਰ ਉਹ ਕੋਈ ਕੰਮ ਨਹੀਂ ਕਰਦੀ। ਹਰਮਨ ਨੇ ਆਪਣੀ ਬੇਟੀ ਨੂੰ ਪਿਆਰ ਨਾਲ ਚੱਕਿਆ, ਪਰ ਉਸ ਦੀ ਬੇਟੀ ਉਸ ਨੂੰ ਦੇਖ ਕੇ ਰੋਣ ਲੱਗ ਪਈ। ਲਿਆਓ ਬੱਚਾ ਮੈਨੂੰ ਦੇ ਦਿਓ, ਉਸਨੇ ਤੁਹਾਨੂੰ ਕਾਫੀ ਟਾਈਮ ਤੋਂ ਨਹੀਂ ਦੇਖਿਆ, ਇਸ ਲਈ ਉਹ ਤੁਹਾਨੂੰ ਨਹੀਂ ਪਛਾਣਦੀ। ਇੰਨਾ ਕਹਿੰਦੇ ਹੋਏ ਉਸ ਦੀ ਭੈਣ ਨੇ ਬੱਚੀ ਨੂੰ ਚੁੱਕ ਲਿਆ ਤੇ ਸਾਰੇ ਟੈਕਸੀ ਵਿੱਚ ਬਹਿ ਕੇ ਆਪਣੇ ਘਰ ਲਈ ਰਵਾਨਾ ਹੋ ਗਏ। ਹਰਮਨ ਆਪਣੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਸੀ, ਪਰ ਉਸਨੂੰ ਇਹ ਗੱਲ ਬਹੁਤ ਪਰੇਸ਼ਾਨ ਕਰ ਰਹੀ ਸੀ ਕਿ ਕੀਰਤ ਉਸਨੂੰ ਏਅਰਪੋਰਟ ਤੇ ਮਿਲਣ ਕਿਉਂ ਨਹੀਂ ਆਈ। ਬਹੁਤ ਸੋਚਣ ਲੱਗਾ ਕਿ ਖਾਣਾ ਬਣਾਉਣਾ ਇੰਨਾ ਜ਼ਿਆਦਾ ਜ਼ਰੂਰੀ ਸੀ, ਮੈਨੂੰ ਮਿਲਣ ਤੋਂ ਵੀ ਜ਼ਿਆਦਾ, ਤੇ ਉਹ ਵੀ ਉਦੋਂ ਜਦੋਂ ਮੈਂ 4 ਸਾਲ ਬਾਅਦ ਵਾਪਿਸ ਆਇਆ ਹਾਂ। ਇਹਨਾਂ ਖਿਆਲਾਂ ਵਿੱਚ ਘਰ ਦਾ ਅੱਧਾ ਰਸਤਾ ਬੀਤ ਗਿਆ। ਹੁਣ ਉਸ ਦੀ ਬੱਚੀ ਉਸ ਨੂੰ ਦੇਖ ਕੇ ਰੋਈ ਨਹੀਂ, ਇਸ ਲਈ ਹਰਮਨ ਉਸ ਦੇ ਨਾਲ ਖੇਡਣ ਲੱਗਿਆ। ਬਾਕੀ ਦਾ ਅੱਧਾ ਰਸਤਾ ਵੀ ਖਤਮ ਹੋ ਗਿਆ ਤੇ ਸਾਰੇ ਘਰ ਪਹੁੰਚ ਗਏ। ਗੱਡੀ ਦੀ ਆਵਾਜ਼ ਸੁਣ ਕੇ ਕੀਰਤ ਬਾਰੀ ਵਿੱਚ ਆ ਕੇ ਖੜ੍ਹੀ ਹੋ ਗਈ ਤੇ ਹਰਮਨ ਨੂੰ ਦੇਖਣ ਲੱਗੀ। ਹਰਮਨ ਜਿੱਦਾਂ ਹੀ ਗੱਡੀ ਤੋਂ ਉਤਰਿਆ, ਉਸ ਨੇ ਪਹਿਲਾਂ ਦਰਵਾਜ਼ੇ ਵੱਲ ਵੇਖਿਆ ਤੇ ਫਿਰ ਉਸਨੇ ਬਾਰੀ ਵੱਲ ਨਜ਼ਰ ਘੁਮਾਈ। ਕੀਰਤ ਨੂੰ ਹੀ ਲੱਭ ਰਿਹਾ ਸੀ। ਹਰਮਨ ਨੂੰ ਵੇਖਦਿਆਂ ਹੀ ਕੀਰਤ ਦੇ ਚਿਹਰੇ ਤੇ ਮੁਸਕਾਨ ਆ ਗਈ ਤੇ ਸਾਰੇ ਘਰ ਦੇ ਅੰਦਰ ਆ ਗਏ। ਕੀਰਤ ਸਭ ਲਈ ਪਾਣੀ ਲੈ ਕੇ ਆਈ ਤੇ ਸਾਰਿਆਂ ਨੇ ਪਾਣੀ ਪੀਣ ਤੋਂ ਬਾਅਦ ਫਿਰ ਉਹ ਰਸੋਈ ਵਿੱਚ ਚਲੀ ਗਈ ਚਾਹ ਬਣਾਉਣ ਵਾਸਤੇ। ਥੋੜ੍ਹੀ ਦੇਰ ਤੱਕ ਸਾਰੇ ਪਰਿਵਾਰ ਵਾਲਿਆਂ ਨੇ ਗੱਲਾਂ ਕਰਨ ਦੇ ਬਾਅਦ ਮੈਂ ਵੈਸੇ ਹੀ ਆਖਿਆ, ਹਰਮਨ ਨੂੰ ਕੀਰਤ ਨੂੰ ਬੁਲਾਇਆ ਤਾਂ ਮਾਂ ਨੇ ਟੋਕਦਿਆਂ ਹੋਇਆ ਕਿਹਾ, ਰਹਿਣ ਦੇ ਇਹਨੂੰ ਰਸੋਈ ਵਿੱਚ ਥੋੜ੍ਹਾ ਕੰਮ ਕਰ ਲੈਣ ਦੇ, ਬਾਅਦ ਵਿੱਚ ਉਹ ਆਪਣੇ ਆਪ ਆ ਜਾਵੇਗੀ, ਤੂੰ ਬੈਠ ਮੇਰੇ ਕੋਲ, ਵੈਸੇ ਵੀ ਉਹ ਕੰਮ ਹੀ ਕਿੰਨਾ ਕੁ ਕਰਦੀ ਹੈ। ਹਰਮਨ ਇਹ ਗੱਲ ਦੂਜੀ ਵਾਰ ਕੀਰਤ ਬਾਰੇ ਸੁਣ ਰਿਹਾ ਸੀ। ਹੁਣ ਉਸਨੇ ਸੋਚਿਆ ਕਿ ਮੇਰੇ ਪਰਿਵਾਰ ਵਾਲੇ ਮੈਨੂੰ ਝੂਠ ਥੋੜ੍ਹੀ ਨਾ ਬੋਲਣਗੇ।
ਮੈਂ ਬਾਅਦ ਵਿੱਚ ਉਸ ਨਾਲ ਗੱਲ ਕਰ ਲਵਾਂਗਾ। ਹਰਮਨ ਨੇ ਆਪਣੇ ਪਰਿਵਾਰ ਵਾਲਿਆਂ ਨਾਲ ਗੱਲਾਂ ਕਰਨ ਵਿੱਚ ਮਗਨ ਹੋ ਗਿਆ। ਫਿਰ ਹੌਲੀ-ਹੌਲੀ ਕਰਕੇ ਸਾਰੇ ਰਿਸ਼ਤੇਦਾਰ ਤੇ ਗਲੀ ਗੁਆਂਢ ਹਰਮਨ ਨੂੰ ਮਿਲਣ ਆਉਂਦੇ ਰਹੇ ਤੇ ਕੀਰਤ ਰਸੋਈ ਤੋਂ ਬਾਹਰ ਨਿਕਲਣ ਦਾ ਸਮਾਂ ਹੀ ਨਹੀਂ ਸੀ ਮਿਲ ਰਿਹਾ। ਸਾਰਿਆਂ ਲਈ ਚਾਹ ਨਾਸ਼ਤਾ ਬਣਾਉਣਾ, ਇਹੀ ਕਰਦੇ ਕਰਦੇ ਸ਼ਾਮ ਹੋ ਗਈ। ਸ਼ਾਮ ਹੁੰਦਿਆਂ ਹੀ ਕੀਰਤ ਇਕੱਲੀ ਇਸ ਵੱਡੇ ਸਾਰੇ ਪਰਿਵਾਰ ਦਾ ਖਾਣਾ ਬਣਾਉਣ ਵਿੱਚ ਲੱਗ ਗਈ। 2 ਘੰਟੇ ਬਾਅਦ ਸਾਰੇ ਪਰਿਵਾਰ ਵਾਲਿਆਂ ਨੇ ਖਾਣਾ ਖਾਣ ਲਈ ਡਾਈਨਿੰਗ ਟੇਬਲ 'ਤੇ ਬੈਠ ਗਏ, ਪਰ ਬਿਨਾਂ ਕੀਰਤ ਦੇ। ਹਰਮਨ ਚਾਹੁੰਦਾ ਸੀ ਕਿ ਕੀਰਤ ਮੇਰੇ ਨਾਲ ਬੈਠ ਕੇ ਖਾਣਾ ਖਾਵੇ, ਪਰ ਫਿਰ ਉਸਦੀ ਮਾਂ ਨੇ ਕਿਹਾ, ਜੇ ਇਹ ਖਾਣਾ ਖਾਣ ਬੈਠ ਗਈ ਤਾਂ ਸਾਰਿਆਂ ਨੂੰ ਖਾਣਾ ਕੌਣ ਪਰੋਸੇਗਾ? ਸਾਰਿਆਂ ਦੇ ਖਾਣਾ ਖਾਣ ਤੋਂ ਬਾਅਦ ਕੀਰਤ ਨੇ ਇਕੱਲੀ ਹੀ ਖਾਣਾ ਖਾਧਾ। ਜਦੋਂ ਰਾਤ ਨੂੰ ਕੀਰਤ ਸੌਣ ਵਾਲੀ ਸੀ ਤਾਂ ਉਸਦੀ ਛੋਟੀ ਬੱਚੀ ਰੋਣ ਲੱਗ ਗਈ ਤਾਂ ਕੀਰਤ ਉਸੇ ਵੇਲੇ ਉੱਠ ਕੇ ਉਸਨੂੰ ਦੁੱਧ ਪਿਆਉਣ ਚਲੀ ਗਈ। ਹਰਮਨ ਕਦੋਂ ਸੌਂ ਗਿਆ, ਉਸਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਸਵੇਰੇ ਬੱਚੀ ਦੇ ਰੋਣ ਦੀ ਆਵਾਜ਼ ਆਉਣ ਲੱਗੀ ਤਾਂ ਹਰਮਨ ਉੱਠਿਆ ਤੇ ਕੀਰਤ ਨੂੰ ਬੁਲਾਉਣ ਲੱਗਿਆ। ਜਦੋਂ ਕੀਰਤ ਕੋਲ ਨਹੀਂ ਦਿਖਾਈ ਦਿੱਤੀ ਤਾਂ ਉਸਨੇ ਬੱਚੀ ਨੂੰ ਚੁੱਪ ਕਰਾਇਆ ਤੇ ਫਿਰ ਉਸਨੂੰ ਸੁਵਾ ਦਿੱਤਾ। ਹਰਮਨ ਫਿਰ ਕੀਰਤ ਨੂੰ ਵੇਖਣ ਲੱਗਾ ਤਾਂ ਕੀਰਤ ਉਸਨੂੰ ਫਿਰ ਰਸੋਈ ਵਿੱਚ ਮਿਲੀ, ਜੋ ਸਵੇਰ ਤੋਂ ਹੀ ਜਲਦੀ ਉੱਠ ਕੇ ਘਰ ਵਾਲਿਆਂ ਦੇ ਲਈ ਚਾਹ ਨਾਸ਼ਤੇ ਦੀ ਤਿਆਰੀ ਵਿੱਚ ਲੱਗ ਗਈ। ਹਰਮਨ ਸੋਚਣ ਲੱਗਾ ਕਿ ਮਾਂ ਤੇ ਦੀਦੀ ਤਾਂ ਕਹਿੰਦੀਆਂ ਹਨ ਕਿ ਕੀਰਤ ਜ਼ਿਆਦਾ ਕੰਮ ਨਹੀਂ ਕਰਦੀ, ਪਰ ਮੈਂ ਜੋ ਦੇਖ ਰਿਹਾ ਹਾਂ ਉਹ ਤਾਂ ਕੁਝ ਹੋਰ ਹੀ ਹੈ। ਹਰਮਨ ਹੁਣ ਸਭ ਸਮਝ ਗਿਆ ਸੀ, ਪਰ ਉਹ ਆਪਣੀ ਮਾਂ ਨੂੰ ਇੱਦਾਂ ਨਹੀਂ ਸੀ ਬੋਲ ਸਕਦਾ ਕਿ ਕੀਰਤ ਤੋਂ ਜ਼ਿਆਦਾ ਕੰਮ ਨਾ ਕਰਵਾਇਆ ਕਰੋ। ਇਸ ਲਈ ਉਸਨੇ ਖੁਦ ਹੀ ਕੀਰਤ ਦੀ ਮਦਦ ਕਰਨਾ ਸ਼ੁਰੂ ਕਰ ਦਿੱਤਾ। ਕੀਰਤ ਨੂੰ ਥੋੜ੍ਹਾ ਚੰਗਾ ਲੱਗਣ ਲੱਗਾ। ਪਹਿਲਾਂ ਉਸਦਾ ਚਿਹਰਾ ਉਤਰਿਆ ਰਹਿੰਦਾ ਸੀ, ਹੁਣ ਉਸਦੇ ਚਿਹਰੇ 'ਤੇ ਥੋੜ੍ਹੀ-ਥੋੜ੍ਹੀ ਚਮਕ ਆਉਣ ਲੱਗੀ। ਹਰਮਨ ਨੇ ਕੁਝ ਦਿਨਾਂ ਤੋਂ ਹੀ ਮਹਿਸੂਸ ਕਰ ਲਿਆ ਸੀ ਕਿ ਕੀਰਤ ਹੁਣ ਉਹ ਕੀਰਤ ਨਹੀਂ ਰਹੀ ਜਿਸ ਨੂੰ ਹਰਮਨ ਵਿਆਹ ਕੇ ਲਿਆਇਆ ਸੀ। ਉਹ ਤਾਂ ਕੋਈ ਹੋਰ ਹੀ ਸੀ ਜੋ ਤੋਤੇ ਦੀ ਤਰ੍ਹਾਂ ਬੋਲਦੀ ਸੀ ਤੇ ਇਹ ਕੀਰਤ ਬਿਲਕੁਲ ਚੁੱਪਚਾਪ ਤੇ ਗੁੰਮਸੁੰਮ ਹੈ। ਇੱਦਾਂ ਲੱਗਦਾ ਹੈ ਕਿ ਜਿੱਦਾਂ ਕਿਸੇ ਦੇ ਦਬਾਅ ਵਿੱਚ ਹੈ, ਕਿਸੇ ਦੀ ਡਰ ਦੀ ਵਜ੍ਹਾ ਨਾਲ ਸਹਿਮੀ ਰਹਿੰਦੀ ਹੈ। ਹਰਮਨ ਕੀਰਤ ਨੂੰ ਉਸ ਦੇ ਕੰਮ ਵਿੱਚ ਹੋਰ ਜ਼ਿਆਦਾ ਮਦਦ ਕਰਨ ਲੱਗਾ। ਹਰਮਨ ਦਾ ਇਹੋ ਜਿਹਾ ਵਿਵਹਾਰ ਦੇਖ ਕੇ ਘਰ ਵਾਲੇ ਬਹੁਤ ਹੈਰਾਨ ਹੋਏ।
ਘਰ ਵਾਲਿਆਂ ਨੇ ਉਸ ਨੂੰ ਸਮਝਾਇਆ ਕਿ ਤੂੰ ਆਪਣੀ ਪਤਨੀ ਦੀ ਮਦਦ ਕਰਦਾ ਹੈ, ਉਸ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤੈਨੂੰ ਵੀ ਇੱਕ ਹੱਦ ਤੱਕ ਹੀ ਕਰਨਾ ਚਾਹੀਦਾ ਹੈ। ਜਦੋਂ ਕੋਈ ਤੈਨੂੰ ਇੱਦਾਂ ਕੰਮ ਕਰਦਿਆਂ ਨਾ ਦੇਖੇ ਤਾਂ ਉਦੋਂ ਤੱਕ ਠੀਕ ਹੈ, ਜਦੋਂ ਤੈਨੂੰ ਕੋਈ ਪਤਨੀ ਦੇ ਹੁੰਦਿਆਂ ਭਾਂਡੇ ਮਾਂਜਦਾ ਵੇਖ ਲਵੇ ਤਾਂ ਸੋਚ ਕਿੱਦਾਂ ਦਾ ਲੱਗੇਗਾ ਤੇ ਇਹ ਸੋਚ ਅੱਗੇ ਚੱਲ ਕੇ ਕੀਰਤ ਨੂੰ ਤੇਰੀ ਮਦਦ ਦੀ ਆਦਤ ਪੈ ਜਾਵੇਗੀ। ਤੇਰਾ ਆਪਣੇ ਕੰਮ 'ਤੇ ਧਿਆਨ ਦੇਣਾ ਮੁਸ਼ਕਿਲ ਹੋ ਜਾਵੇਗਾ। ਹਰਮਨ ਹਮੇਸ਼ਾ ਤੋਂ ਹੀ ਆਪਣੇ ਪਰਿਵਾਰ ਵਾਲਿਆਂ ਦੀ ਗੱਲ ਮੰਨਦਾ ਰਿਹਾ। ਜਿਸ ਤਰ੍ਹਾਂ ਸਾਰਿਆਂ ਨੇ ਹਰਮਨ ਨੂੰ ਸਮਝਾਇਆ ਤਾਂ ਉਹ ਉਹਨਾਂ ਦੀਆਂ ਗੱਲਾਂ ਵਿੱਚ ਆ ਗਿਆ ਤੇ ਹੁਣ ਉਹ ਕੀਰਤ ਦੀ ਮਦਦ ਕਰਨ ਤੋਂ ਕਤਰਾਉਂਦਾ ਸੀ। ਘਰ ਵਾਲਿਆਂ ਨੇ ਹਰਮਨ ਨੂੰ ਵਿਦੇਸ਼ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ, ਇੱਥੇ ਹੀ ਕੋਈ ਕੰਮ ਸ਼ੁਰੂ ਕਰ ਲੈ। ਤਾਂ ਹਰਮਨ ਨੇ ਘਰ ਤੋਂ ਹੀ ਬਿਊਟੀ ਪ੍ਰੋਡਕਟ ਵੇਚਣਾ ਸ਼ੁਰੂ ਕਰ ਦਿੱਤਾ। ਉਸ ਦਾ ਪਰਿਵਾਰ ਵੀ ਵਧ ਗਿਆ ਸੀ। ਉਸ ਦੀਆਂ ਦੋ ਬੇਟੀਆਂ ਤੇ ਇੱਕ ਬੇਟਾ ਸੀ। ਹਰਮਨ ਜਿੰਨਾ ਕਮਾਉਂਦਾ ਸੀ, ਉਹ ਸਾਰਿਆਂ ਲਈ ਬਹੁਤ ਘੱਟ ਸੀ। ਬੜਾ ਸੋਚਣ ਤੋਂ ਬਾਅਦ ਹਰਮਨ ਨੇ ਇਹ ਫੈਸਲਾ ਲਿਆ ਕਿ ਉਹ ਕੀਰਤ ਦੇ ਨਾਲ ਸ਼ਹਿਰ ਜਾ ਕੇ ਰਹੇਗਾ, ਜਿੱਥੇ ਕੀਰਤ ਵੀ ਕੋਈ ਕੰਮ ਕਰ ਸਕੇਗੀ। ਇਸ ਤਰ੍ਹਾਂ ਉਹ ਆਪਣੇ ਪੈਸਿਆਂ ਦੀ ਤੰਗੀ ਨੂੰ ਪੂਰਾ ਕਰੇਗਾ। ਪਰਿਵਾਰ ਵਾਲਿਆਂ ਨੇ ਹਰਮਨ ਨੂੰ ਇਜਾਜ਼ਤ ਦੇ ਦਿੱਤੀ। ਹਰਮਨ ਚਾਹੁੰਦਾ ਸੀ ਕਿ ਮਾਂ ਵੀ ਉਸ ਦੇ ਨਾਲ ਰਹੇ, ਪਰ ਉਸ ਦੀ ਮਾਂ ਨੂੰ ਸ਼ਹਿਰ ਰਹਿਣਾ ਮਨਜ਼ੂਰ ਨਹੀਂ ਸੀ ਤੇ ਉਹ ਆਪਣੇ ਵੱਡੇ ਬੇਟੇ ਨਾਲ ਰਹਿਣ ਲੱਗੀ। ਹੁਣ ਸ਼ਹਿਰ ਵਿੱਚ ਕੀਰਤ ਵੀ ਨੌਕਰੀ ਕਰਨ ਲੱਗੀ। ਕਈ ਸਾਲ ਇੱਦਾਂ ਹੀ ਲੰਘ ਗਏ। ਕੀਰਤ ਪਹਿਲਾਂ ਘਰ ਦਾ ਕੰਮ ਕਰਦੀ ਤੇ ਫਿਰ ਜਾ ਕੇ ਬਾਹਰ ਨੌਕਰੀ ਕਰਦੀ। ਉਹ ਪਹਿਲਾਂ ਨਾਲੋਂ ਵੀ ਬਹੁਤ ਥੱਕੀ-ਥੱਕੀ ਰਹਿੰਦੀ। ਪਰਿਵਾਰ ਵਾਲਿਆਂ ਨੇ ਹਰਮਨ ਦੇ ਦਿਮਾਗ ਵਿੱਚ ਇਹ ਗੱਲ ਬਿਠਾਈ ਹੋਈ ਸੀ ਕਿ ਤੂੰ ਕੀਰਤ ਦੀ ਮਦਦ ਨਾ ਕਰਿਆ ਕਰ ਤੇ ਉਹ ਇਸ ਗੱਲ ਉੱਤੇ ਅਸਰ ਕਰ ਗਈ। ਉਹ ਨਾ ਤਾਂ ਕੀਰਤ ਦੇ ਕੰਮ ਵਿੱਚ ਹੱਥ ਵਟਾਉਂਦਾ। ਹਰਮਨ ਦਿਨ ਰਾਤ ਆਪਣੇ ਬਿਊਟੀ ਪ੍ਰੋਡਕਟ ਵੇਚਣ ਵਿੱਚ ਹੀ ਲੱਗਾ ਰਹਿੰਦਾ। ਕਦੀ-ਕਦੀ ਕੀਰਤ ਉਸ ਨੂੰ ਕਹਿੰਦੀ, ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ, ਤੁਸੀਂ ਮੈਨੂੰ ਡਾਕਟਰ ਦੇ ਕੋਲ ਲੈ ਜਾਓ। ਉਹ ਹਾਂ ਤਾਂ ਕਰ ਦਿੰਦਾ, ਪਰ ਉਹ ਆਪਣੇ ਕੰਮ ਵਿੱਚ ਇੰਨਾ ਵਿਅਸਤ ਰਹਿੰਦਾ ਕਿ ਉਸ ਨੂੰ ਕੀਰਤ ਨੂੰ ਡਾਕਟਰ ਕੋਲ ਲਿਜਾਣਾ ਹੀ ਭੁੱਲ ਜਾਂਦਾ। ਕੀਰਤ ਤਾਂ ਬਿਮਾਰ ਸੀ, ਪਰ ਇੱਕ ਵਾਰ ਹਰਮਨ ਬਿਮਾਰ ਹੋ ਗਿਆ। ਇੰਨਾ ਬਿਮਾਰ ਹੋ ਗਿਆ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਹਸਪਤਾਲ ਵਿੱਚ ਸਿਰਫ ਉਸ ਦੇ ਕੋਲ ਕੀਰਤ ਹੀ ਸੀ, ਹੋਰ ਕੋਈ ਨਹੀਂ।
ਇੰਨਾ ਬਿਮਾਰ ਹੋਣ ਦੇ ਬਾਅਦ ਵੀ ਉਸ ਦੇ ਪਰਿਵਾਰ ਵਾਲੇ ਉਸ ਨੂੰ ਮਿਲ ਕੇ ਆਪਣੇ ਘਰ ਵਾਪਿਸ ਚਲੇ ਗਏ। ਉਸ ਨੂੰ ਸਹਾਰਾ ਦੇਣ, ਉਸ ਦੀ ਤਕਲੀਫ ਸਮਝਣ ਵਾਲਾ ਕੋਈ ਵੀ ਨਹੀਂ ਸੀ। ਬਿਸਤਰੇ 'ਤੇ ਪਿਆ ਹਰਮਨ ਬਿਮਾਰੀ ਤੋਂ ਗੁਜ਼ਰ ਕੇ ਉਸ ਨੂੰ ਆਪਣਿਆਂ ਦਾ ਇੱਦਾਂ ਦਾ ਵਿਵਹਾਰ ਬਹੁਤ ਤਕਲੀਫ ਦੇ ਰਿਹਾ ਸੀ। ਫਿਰ ਉਸਨੇ ਸੋਚਿਆ ਕਿ ਮੈਂ ਵੀ ਤਾਂ ਕੀਰਤ ਨਾਲ ਇੱਦਾਂ ਹੀ ਕਰਦਾ ਰਿਹਾ। ਕਿ ਉਹ ਕੀਰਤ ਦਾ ਜੀਵਨ ਸਾਥੀ ਸਿਰਫ ਨਾਂ ਦਾ ਹੀ ਨਹੀਂ ਸੀ। ਜਦ ਸਾਥ ਦੇਣ ਦੀ ਵਾਰੀ ਆਈ ਤਾਂ ਉਸ ਨੇ ਦੂਸਰਿਆਂ ਦੇ ਬਹਿਕਾਵੇ ਵਿੱਚ ਆ ਕੇ ਉਸ ਕੋਲੋਂ ਕਿਨਾਰਾ ਕਰ ਲਿਆ। ਇੱਥੋਂ ਤੱਕ ਕਿ ਕੀਰਤ ਨੇ ਆਪਣੇ ਮੂੰਹ ਵਿੱਚੋਂ ਕਹਿਣ ਦੇ ਬਾਅਦ ਵੀ ਉਸ ਦੀ ਤਕਲੀਫ ਨੂੰ ਨਜ਼ਰ ਅੰਦਾਜ਼ ਕਰਦਾ ਆਇਆ। ਹਰਮਨ ਨੂੰ ਆਪਣਾ ਦਰਦ ਕੀਰਤ ਅੱਗੇ ਘੱਟ ਲੱਗਣ ਲੱਗਿਆ। ਉਸ ਦੇ ਦਰਦ ਨੂੰ ਨਾ ਵੰਡਾ ਕੇ ਬਹੁਤ ਵੱਡਾ ਗੁਨਾਹ ਕੀਤਾ। ਹਰਮਨ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਉਸ ਨੇ ਆਪਣੀਆਂ ਸਾਰੀਆਂ ਗਲਤੀਆਂ ਦੀ ਮਾਫੀ ਕੀਰਤ ਕੋਲੋਂ ਮੰਗੀ ਤਾਂ ਕੀਰਤ ਨੇ ਵੀ ਹਰਮਨ ਨੂੰ ਮਾਫ ਕਰ ਦਿੱਤਾ ਤੇ ਉਹ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਤੀ ਪਤਨੀ ਨੂੰ ਜੇਕਰ ਜ਼ਿੰਦਗੀ ਵਿੱਚ ਖੁਸ਼ ਰਹਿਣਾ ਹੈ ਤਾਂ ਤੀਸਰੇ ਬੰਦੇ ਨੂੰ ਕਦੇ ਵੀ ਆਪਣੇ ਰਿਸ਼ਤੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ। ਹਮੇਸ਼ਾ ਪਤੀ ਪਤਨੀ ਨੂੰ ਇੱਕ ਦੂਜੇ ਦਾ ਸਾਥ ਦਿੰਦੇ ਰਹਿਣਾ ਚਾਹੀਦਾ ਹੈ ਤੇ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰਦੇ ਜਾਣਾ ਚਾਹੀਦਾ ਹੈ। ਕਦੇ ਵੀ ਦੂਸਰੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਹਮਸਫਰ ਨੂੰ ਧੋਖਾ ਨਾ ਦਿਓ ਤੇ ਉਸ ਨੂੰ ਤਕਲੀਫ ਵਿੱਚ ਨਾ ਰਹਿਣ ਦਿਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।